22 ਜਿਹੜੇ ਬੰਦੇ ਆ ਉਹ ਜਿਹੜੇ ਸਮਗਲਰ ਤੇ ਗੈਂਗਸਟਰ ਜਿਹੜੇ ਰਿਟੈਲੀਏਟਰੀ ਫਾਇਰ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਜ਼ਖਮੀ ਹੋਏ ਆ ਔਰ 55 ਜਿਹੜੇ ਹੈਗੇ ਆ ਜਿਨ੍ਹਾਂ ਜਿਨ੍ਹਾਂ ਦੀ ਇਲੀਗਲ ਪ੍ਰੋਪਰਟੀ ਜਿਨ੍ਹਾਂ ਨੇ ਅਕਵਾਇਰ ਕੀਤੀਆਂ ਸੀ ਸਰਕਾਰੀ ਜ਼ਮੀਨ ਦੇ ਉੱਤੇ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ ਉਹ ਡਿਮੋਲਿਸ਼ ਕੀਤੇ ਗਏ ਆ ਉਹਦੇ ਵਿੱਚ ਪੈਡਲਰ ਤੇ ਸਮਗਲਰ ਉਹਦੇ ਵਿੱਚ ਪੁਲਿਸ ਵਾਲੇ ਵੀ ਆ ਔਰ ਉਹਦੇ ਵਿੱਚ ਸਮਗਲਰ ਵੀ ਆ ਔਰ ਜਿਹੜੇ ਪੈਡਲਰ ਵੀ ਆ ਦੇ ਵੱਡੇ ਜਿਹੜੇ ਸਮਗਦਰਾਂ ਉਹਨਾਂ ਨੂੰ ਹੁਣ ਜਿਹੜਾ ਹੈਗਾ ਉਹਨਾਂ ਦੇ ਪਿੱਛੇ ਪੁੱਛ ਜਾ ਰਹੀ ਹੈ ਤੇ ਐਕਸ਼ਨੇਬਲ ਇਨਫੋਰਮੇਸ਼ਨ ਲੋਕਾਂ ਵੱਲੋਂ ਬਹੁਤ ਆ ਰਹੀ ਹੈ ਜਿਹੜੇ ਮਾਪੇ ਹੈਗੇ ਆ ਸਾਡੇ ਜਿਹੜਾ ਮੇਨ ਜਿਹੜਾ ਮੇਰੇ ਨਾਲ ਸੰਬੰਧਤ ਆ ਡਾਇਰੈਕਟਲੀ ਜਿਹੜਾ ਹੈਗਾ ਉਹਦੇ ਵਿੱਚ ਸਾਡੇ ਕੋਲੇ 60000 ਜਿਹੜੇ ਬੰਦੇ ਗੋਲੀਆਂ ਲੈਣ ਆਉਂਦੇ ਸੀ ਉਹ ਜਿਹੜੇ ਪਹਿਲਾਂ ਕਿਤੇ ਇਧਰ ਉਧਰ ਸੀ ਜਿਹੜੇ ਨਜਾਇਜ਼ ਕਰਦੇ ਸੀ ਉਹ ਹੁਣ ਸਾਡੇ ਕੋਲੇ ਫੁੱਟਬਾਲ ਵਧੀਆ ਸਾਡੇ ਜਿਹੜੇ ਓਟ ਸੈਂਟਰ ਆ ਉਹਨਾਂ ਦੇ ਵਿੱਚ ਔਰ ਇਸੇ ਤਰ੍ਹਾਂ ਸਾਡਾ ਜਿਹੜਾ ਇੰਡੋਰ ਆ ਉਹ ਵੀ ਤਕਰੀਬਨ ਤਕਰੀਬਨ ਉਹਨਾਂ ਦੀ ਗਰੰਟੀ ਦੁੱਗਣੀ ਹੋ ਗਈ ਆ ਹੁਣ ਲੋਕ ਦਾਖਲ ਵੀ ਹੋ ਰਹੇ ਆ ਮਾਪੇ ਲੈ ਕੇ ਆ ਰਹੇ ਆ ਔਰ ਪੁਲਿਸ ਵੀ ਸਹਿਯੋਗ ਕਰ ਰਹੀ ਆ ਮੀਡੀਆ ਸਹਿਯੋਗ ਕਰ ਰਿਹਾ ਔਰ ਬਹੁਤ ਸਾਰੀਆਂ ਐਨ ਜੀਓ ਸਹਿਯੋਗ ਕਰ ਰਹੀਆਂ ਹੈਗੀਆਂ ਜਿਹੜੇ ਠੀਕੇ ਲਾਂਦੇ ਆ ਉਹਨਾਂ ਨੂੰ ਗੋਲੀਆਂ ਤੇ ਜਿਹੜੇ ਗੋਲੀਆਂ ਲਾਂਦੇ ਆ ਉਹਨਾਂ ਦੀ ਹੌਲੀ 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 ਡਿਡਿਕਸ਼ਨ ਕਰਕੇ ਗੋਲੀਆਂ ਛਡਾ ਕੇ ਉਹਨਾਂ ਦੀਆਂ ਔਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਣਾ ਕੰਮ ਸਿਖਾ ਕੇ ਕੋਈ ਨਾ ਕੋਈ ਰੋਜ਼ਗਾਰ ਦੇਣਾ ਉਹਨਾਂ ਨੂੰ ਔਰ ਜਿਹੜੇ ਦੂਜੇ ਪਾਸੇ ਨ ਉਹਨਾਂ ਨੂੰ ਭਜਾਣਾ ਹੈ ਜਾਂ ਤਾਂ ਉਹ ਭੱਜ ਕੇ ਪੰਜਾਬ ਤੋਂ ਬਾਹਰ ਚਲੇ ਜਾਣਗੇ ਦੇਸ਼ ਤੋਂ ਬਾਹਰ ਚਲੇ ਜਾਣਗੇ ਤੇ ਜਾਂ ਉਹ ਨਸ਼ਾ ਵੇਚਣਾ ਛੱਡ ਦੇਣਗੇ ਕੋਈ ਹੋਰ ਕੰਮ ਕਰਨਗੇ ਜਾਂ ਫਿਰ ਜੇਲ੍ਹ ਦੇ ਵਿੱਚ ਹੋਣਗੇ ਉਹ ਹੋਰ ਕੋਈ ਚਾਰਾ ਨਹੀਂ ਉਹਨਾਂ ਦੇ ਕੋਲ ਇਹ ਜਿਹੜਾ ਬਿਲਕੁਲ ਜਿਹੜਾ ਕਲੀਅਰ ਮੈਸੇਜ ਆ ਉਹਦੇ ਵਿੱਚ ਪੈਡਲਰ ਤੇ ਸਮੱਗਲਰ ਉਹਦੇ ਵਿੱਚ ਪੁਲਿਸ ਵਾਲੇ ਵੀ ਆ ਔਰ ਉਹਦੇ ਵਿੱਚ ਸਮੱਗਲਰ ਵੀ ਆ ਔਰ ਜਿਹੜੇ ਪੈਡਲਰ ਵੀ ਆ ਔਰ ਜਿਹੜੇ ਵੱਡੇ ਜਿਹੜੇ ਸਮੱਗਲਰ ਆ ਉਹਨਾਂ ਨੂੰ ਹੁਣ ਜਿਹੜਾ ਹੈਗਾ ਉਹਨਾਂ ਦੇ ਪਿੱਛੇ ਪੁਲਿਸ ਜਾ ਰਹੀ ਆ ਤੇ ਇਹਦੇ ਵਿੱਚ ਜਿਹੜੇ ਹੈਗੇ ਆ 52 ਜਿਹੜੇ ਬੰਦੇ ਆ ਉਹ ਜਿਹੜੇ ਸਮਗਲਰ ਤੇ ਗੈਂਗਸਟਰ ਜਿਹੜੇ ਰਿਟੈਲੀਏਟਰੀ ਫਾਇਰ ਦੇ ਵਿੱਚ ਜਿਨ੍ਹਾਂ ਦੇ ਜਿਹੜੇ ਜ਼ਖਮੀ ਹੋਏ ਆ ਔਰ 55 ਜਿਹੜੇ ਹੈਗੇ ਆ ਜਿਨ੍ਹਾਂ ਜਿਨ੍ਹਾਂ ਦੀ ਇਲਿਗਲ ਪ੍ਰਾਪਰਟੀ ਜਿਨ੍ਹਾਂ ਨੇ ਅਕਵਾਇਰ ਕੀਤੀਆਂ ਸੀ ਸਰਕਾਰੀ ਜ਼ਮੀਨ ਦੇ ਉੱਤੇ ਜਿਨ੍ਹਾਂ ਨੇ ਘਰ ਬਣਾਏ ਹੋਏ ਸੀਗੇ ਉਹ ਡਿਮੋਲਿਸ਼ ਕੀਤੇ ਗਏ ਆ ਇਸ ਤੋਂ ਸવાય ਜਿਹੜੀ ਬਹੁਤ ਲਾਰਜ ਕਵਾਂਟੀਟੀ ਦੇਖ ਰਹੇ ਹੋ ਅਭੀ ਪਹਿਲਾਂ ਹੁੰਦਾ ਸੀ ਕਿਤੇ 100 ਗ੍ਰਾਮ ਕਿਤੇ 5 ਗ੍ਰਾਮ ਕਿਤੇ 10 ਗ੍ਰਾਮ ਤੇ ਹੁਣ ਕਿਲੋਆਂ ਦੇ ਵਿੱਚ ਜਿਹੜੀ ਹੈਰੋਇਨ ਆ ਤੇ ਹੁਣ ਤੱਕ ਜਿਹੜੀ ਟੋਟਲ ਹੈਗੀ ਆ ਤੁਹਾਡੀ ਹੈਰੋਇਨ ਦੀ ਜਿਹੜੀ ਰਿਕਵਰੀ ਆ ਉਹ 196 ਕਿਲੋ ਆ ਤੇ 55 ਕਿਲੋ ਚਾਰਸਤੇ ਕਾਜਾ ਵੀ ਆ ਟੈਬਲੇਟਸ ਆ ਲਾਰਜ ਕੁਆਨਟੀਟੀ ਦੇ ਵਿੱਚ ਬਾਕੀ ਪੁੱਕੀ ਐ ਫੀਮ ਐ ਔਰ ਤਕਰੀਬਨ ਤਕਰੀਬਨ ਜਿਹੜੀ 6 ਕਰੋੜ 5 ਕਰੋੜ 93 ਲੱਖ ਜਿਹੜੀ ਹੈਗੀ ਆ ਉਹ ਡਰੱਗ ਬਣੀ ਰਿਕਵਰ ਹੋਈ ਆ ਕਿੰਨੀ ਸਰ 5 ਕਰੋੜ 93 ਲੱਖ ਠੀਕ 55000 ਤੇ 5 ਟੋਟਲ ਜਿਹੜੀ ਹੈਗੀ ਆ ਇਸੇ ਤਰ੍ਹਾਂ ਜਿਹੜਾ ਤੁਹਾਡਾ ਲੋਕਾਂ ਦਾ ਜਿਹੜਾ মিডিਆ ਦੀ ਫੀਡਬੈਕ ਬਹੁਤ ਪੋਜ਼ਿਟਿਵ ਆ ਰਹੀ ਐ ਔਰ ਜਿਹੜੀ ਐਕਸ਼ਨੇਬਲ ਇਨਫੋਰਮੇਸ਼ਨ ਲੋਕਾਂ ਵੱਲੋਂ ਬਹੁਤ ਆ ਰਹੀ ਆ ਜਿਹੜੇ ਮਾਪੇ ਹੈਗੇ ਆ ਸਾਡੇ ਜਿਹੜਾ ਮੇਨ ਜਿਹੜਾ ਮੇਰੇ ਨਾਲ ਸੰਬੰਧਤ ਆ ਡਾਇਰੈਕਟਲੀ ਜਿਹੜਾ ਹੈਗਾ ਉਹਦੇ ਵਿੱਚ ਸਾਡੇ ਕੋਲੇ 60000 ਜਿਹੜੇ ਬੰਦੇ ਗੋਲੀਆਂ ਲੈਣ ਆਉਂਦੇ ਸੀ ਉਹ ਜਿਹੜੇ ਪਹਿਲਾਂ ਕਿਤੇ ਇਧਰ ਉਧਰ ਸੀ ਜਿਹੜੇ ਨਜਾਇਜ਼ ਕਰਦੇ ਸੀ ਉਹ ਹੁਣ ਸਾਡੇ ਕੋਲੇ ਫੁੱਟਬਾਲ ਵਧੀਆ ਸਾਡੇ ਜਿਹੜੇ ਓਟ ਸੈਂਟਰ ਆ ਉਹਨਾਂ ਦੇ ਵਿੱਚ ਔਰ ਇਸੇ ਤਰ੍ਹਾਂ ਸਾਡਾ ਜਿਹੜਾ ਇੰਡੋਰ ਆ ਉਹ ਵੀ ਤਕਰੀਬਨ ਤਕਰੀਬਨ ਉਹਨਾਂ ਦੀ ਗਰੰਟੀ ਦੁੱਗਣੀ ਹੋ ਗਈ ਆ ਹੁਣ ਲੋਕ ਦਾਖਲ ਵੀ ਹੋ ਰਹੇ ਆ ਮਾਪੇ ਲੈ ਕੇ ਆ ਰਹੇ ਆ ਔਰ ਪੁਲਿਸ ਵੀ ਸਹਿਯੋਗ ਕਰ ਔਰ ਬਹੁਤ ਸਾਰੀਆਂ ਐਨਜੀਓ ਸਹਿਯੋਗ ਕਰ ਰਹੀਆਂ ਹੈਗੀਆਂ ਔਰ ਬੱਚੇ ਆ ਰਹੇ ਆ ਨਸ਼ਾ ਵੀ ਛੱਡ ਰਹੇ ਆ ਔਰ ਕੰਮ ਵੀ ਸਿੱਖਣਾ ਸ਼ੁਰੂ ਕੀਤਾ ਉਹਨਾਂ ਨੇ ਤੇ ਅਸੀਂ ਬਹੁਤ ਸਾਰੇ ਸਕਿੱਲ ਡਿਵੈਲਪਮੈਂਟ ਸੈਂਟਰ ਪਟਿਆਲੇ 'ਚ ਵੀ ਖੋਲਿਆ ਕੱਲ ਲੁਜਾਨੇ ਦੇ ਵਿੱਚ ਜਿਹੜਾ 2 ਦਿਨ ਪਹਿਲਾਂ ਸ਼ੁਰੂ ਕੀਤਾ ਸਾਡੇ ਮੁੱਖ ਮੰਤਰੀ ਸਾਹਿਬ ਨੇ ਅੰਮ੍ਰਿਤਸਰ ਦੇ ਵਿੱਚ ਔਰ ਬਹੁਤ ਸਾਰੇ ਸਾਡੇ ਜਿਹੜੇ ਸੈਂਟਰ ਆ ਹੁਸ਼ਾਰਪੁਰ ਕਪੂਰਥਲਾ ਔਰ ਕੁਝ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਉਹ ਜਿਹੜੀਆਂ ਔਰਤਾਂ ਵੀ ਜਿਹੜੀਆਂ ਸੀਗੀਆਂ ਕਿਉਂਕਿ ਜਦੋਂ ਪੁਲਿਸ ਸਖਤ ਪੋਰਚ ਕਰਦੀ ਹੈ ਸਖਤੀ ਕਰਦੀ ਹੈ ਤੇ ਕੁਝ ਔਰਤਾਂ ਨੂੰ ਔਰ ਮਾਈਨਰ ਬੱਚਿਆਂ ਤੇ ਬੱਚਿਆਂ ਵੱਲ ਵੀ ਖਾਸ ਧਿਆਨ ਦਿੱਤਾ ਜਾ ਰਿਹਾ ਐਜੂਕੇਸ਼ਨਲ ਕੈਂਪੇਨ ਹੈ ਔਰ ਬੱਚਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਸਕੂਲਾਂ ਦੇ ਵਿੱਚ ਗਵਰਨਮੈਂਟ ਤੇ ਪ੍ਰਾਈਵੇਟ ਸਕੂਲ ਦੋਨਾਂ ਦੇ ਟੀਚਰਸ ਵੀ ਕੋਆਪਰੇਟ ਕਰ ਰਹੇ ਆ ਔਰ ਬੱਚੇ ਜਿਹੜੇ ਸੌ ਚੱਕ ਰਹੇ ਆ ਬਹੁਤ ਸਾਰੀਆਂ ਪੰਚਾਇਤਾਂ ਜਿਹੜੀਆਂ ਹੈਗੀਆਂ ਉਹ ਰੈਜ਼ੋਲੂਸ਼ਨ ਪਾਸ ਕਰ ਲਈ ਆ ਕਿ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ ਪਹਿਲਾਂ ਇੱਕ ਮਾਹੌਲ ਬਣਿਆ ਹੋਇਆ ਸੀਗਾ ਕਿ ਜਿਹੜੇ ਨਸ਼ਾ ਕਰਨ ਵਾਲੇ ਬੰਦੇ ਸੀ ਇਹਨਾਂ ਤੋਂ ਆਮ ਲੋਕ ਡਰਦੇ ਸੀ ਤੇ ਹੁਣ ਜਿਹੜਾ ਹੈਗਾ ਜਿਹੜਾ ਡਰ ਹੈ ਉਹ ਨਸ਼ਾ ਵੇਚਣ ਵਾਲਿਆਂ ਦੇ ਮਨ ਚ ਬਿਠਾਇਆ ਗਿਆ ਪਹਿਲਾਂ ਤਾਂ ਨਾ ਉਹ ਰੱਬ ਤੋਂ ਡਰਦੇ ਸੀ ਨਾ ਪੁਛ ਤੋਂ ਡਰਦੇ ਸੀ ਹੁਣ ਜਿਹੜੇ ਆਮ ਲੋਕ ਆ ਉਹ ਖੁੱਲ ਕੇ ਬਾਹਰ ਆ ਰਹੇ ਔਰ ਦੱਸ ਰਹੇ ਆ ਕਿ ਸਾਡੇ ਪਿੰਡ ਚ ਆਹ ਬੰਦਾ ਇੰਨੀ ਦੇਰ ਤੋਂ ਖਰਾਬੀ ਕਰ ਰਿਆ ਆ ਇਹਨੇ ਪ੍ਰਾਪਰਟੀ ਬਣਾਈ ਆ ਔਰ ਸਾਡੇ ਪਿੰਡ ਚ ਇੰਨੇ ਬੱਚੇ ਆ ਔਰ ਪੂਰੀ ਪੰਚਾਇਤ ਇਕੱਠੀ ਹੋ ਕੇ ਵੀ ਸਾਡੇ ਪਿੰਡ ਚ ਤੁਸੀਂ 10 ਬੱਚੇ ਆ ਜੀ ਅਸੀਂ ਜਾਣਦੇ ਆ ਇੱਕ ਬੱਚਾ ਨੱਚ ਛੱਡ ਕੇ ਆਂਦਾ ਉਹਨੂੰ ਫੇਰ ਲਾ ਦਿੰਦੇ ਆ ਫੇਰ ਦੋ ਛੱਡ ਕੇ ਆਂਦੇ ਉਹਨਾਂ ਨੂੰ ਵੀ ਨੱਚ ਤੇ ਲਾ ਦਿੰਦੇ ਆ ਵੀ ਦੁਬਾਰਾ ਦੁਬਾਰਾ ਵੀ 10 ਦੇ 10 ਨੂੰ ਛੱਡਾਣਾ ਸੋ ਇਹ ਪਹਿਲੀ ਵਾਰੀ ਹੋ ਰਿਹਾ ਔਰ ਇਹ ਪਹਿਲੀ ਵਾਰ ਹੀ ਹੋ ਰਿਹਾ ਕਿ ਪਾਕਿਸਤਾਨ ਤੋਂ ਡਰੋਨ ਤੇ ਵੈਸੇ ਤਾਂ ਉਹਨਾਂ ਦੀ 70% ਡਰੋਨਸ ਆਣੀਆਂ ਘੱਟ ਹੋ ਗਈਆਂ ਤੇ ਜਿਹੜੀਆਂ ਉੱਥੇ ਐਂਟੀ ਡਰੋਨ ਟੈਕਨੋਲੋਜੀ ਪਹਿਲੀ ਵਾਰੀ ਲੱਗੀ ਆ ਪਰ ਜੇ ਕਿਤੇ ਆ ਵੀ ਜਾਵੇ ਨਸ਼ੇ ਦਾ ਪੈਕੇਟ ਤੇ ਆ ਵੀ ਹੋਵੇ ਉਹਨੂੰ ਚੱਕਣ ਕੋਈ ਨਹੀਂ ਜਾਂਦਾ ਉਹਨੂੰ ਪਤਾ ਲੱਗਦਾ ਕਿ ਪਿੱਛੋਂ ਗਿੱਟਿਆਂ ਦੇ ਵਿੱਚ ਮੇਰੇ ਗਿੱਟੇ ਸਿੱਕੇ ਜਾਣਗੇ ਜਿਵੇਂ ਉਹ ਪੈਕੇਟ ਚੱਕਣ ਗਿਆ ਤੇ ਪਾਕਿਸਤਾਨ ਦੇ ਜਿਹੜਾ ਹੈਗਾ ਉਹ ਹੁਣ ਆਲਟਰਨੇਟ ਰੋਟ ਲੱਭ ਰਿਹਾ ਸੀ ਉਹ ਆਸੇ ਪਾਸੇ ਦੇ ਹੋਰ ਦੂਜੇ ਸਟੇਟਸ ਜਾਂ ਹੋਰ ਕਿਤੇ ਜਿਹੜਾ ਹੈਗਾ ਉਹ ਕਿਤੇ ਇਧਰ ਉਧਰ ਭੇਜ ਰਿਹਾ ਜਿਹੜਾ ਪੰਜਾਬ ਨੂੰ ਯੂਜ਼ ਕਰ ਰਿਹਾ ਸੀ ਐ ਇਹ ਬਹੁਤ ਵੱਡੀ ਕਾਮਯਾਬੀ ਆ ਕਿ ਜਿਹੜਾ ਇੰਟਰਨੈਸ਼ਨਲ ਲੈਵਲ ਤੇ ਵੀ ਇਹ ਰੈਕੋਗਨੀਸ਼ਨ ਹੋ ਰਹੀ ਆ ਔਰ ਬਹੁਤ ਸਾਰੇ ਹੋਰ ਵੀ ਜਿੰਨੇ ਵੀ ਸੈਲਿਬ੍ਰਿਟੀਜ਼ ਆ ਔਰ ਦੂਜੀਆ ਪਾਰਟੀਆਂ ਦੇ ਲੀਡਰ ਆ ਉਹਨਾਂ ਨੇ ਵੀ ਕਿਹਾ ਵੀ ਹਾਂ ਵੀ ਹੋਣਾ ਚਾਹੀਦਾ ਔਰ ਜਿਹੜਾ ਪੰਜਾਬ ਗੌਰਮਨਟ ਨੇ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਨੈਸ਼ਨਲ ਕੁਇਨਰ ਨੇ ਅਰ ਲੋ ਜਾਣੇ ਦੇ ਵਿੱਚ ਮੀਟਿੰਗ ਕਰਕੇ ਜਿਹੜਾ ਇੱਕ ਬਹੁਤ ਕਲੀਅਰ ਮੈਸੇਜ ਦਿੱਤਾ ਕਿ ਹੁਣ ਇਹ ਜਿਹੜਾ ਯੋਧਾ ਇਹ ਰੁਕਣ ਵਾਲਾ ਨਹੀਂ ਹੈ ਅਸੀਂ ਪੂਰੀ ਤਿਆਰੀ ਕਰਕੇ ਇਹਦੀ ਜਿਹੜੇ ਨਸ਼ਾ ਕਰਨ ਵਾਲੇ ਆ ਦੋ ਚੀਜ਼ਾਂ ਜੜੀਆਂ ਹੈਗੀਆਂ ਉਹ ਕਲੀਅਰ ਘਟ ਹੈ ਕਿ ਇੱਕ ਤਾਂ ਹੈਗੇ ਜਿਹੜੇ ਨਸ਼ਾ ਕਰਨ ਵਾਲੇ ਉਹ ਮਰੀਜ਼ ਹੈ ਉਹਨਾਂ ਨਾਲ ਉਹਨਾਂ ਦੇ ਪਰਿਵਾਰਾਂ ਨਾਲ ਹਮਦਰਦੀ ਆ ਉਹਨਾਂ ਦਾ ਇਲਾਜ ਕਰਾਣਾ ਜਿਹੜੇ ਟੀਕੇ ਲਾਉਂਦੇ ਆ ਉਹਨਾਂ ਨੂੰ ਗੋਲੀਆਂ ਤੇ ਜਿਹੜੇ ਗੋਲੀਆਂ ਲਾਉਂਦੇ ਉਹਨਾਂ ਦੀ ਹੌਲੀ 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 ਡਿਡਿਕਸ਼ਨ ਕਰਕੇ ਗੋਲੀਆਂ ਛਡਾ ਕੇ ਉਹਨਾਂ ਦੀਆਂ ਔਰ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾਣਾ ਹੈ ਕੰਮ ਸਿਖਾ ਕੇ ਕੋਈ ਨਾ ਕੋਈ ਰੋਜ਼ਗਾਰ ਦੇਣਾ ਉਹਨਾਂ ਨੂੰ ਔਰ ਜਿਹੜੇ ਦੂਜੇ ਪਾਸੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਭਜਾਣਾ ਹੈ ਜਾਂ ਤਾਂ ਉਹ ਭੱਜ ਕੇ ਪੰਜਾਬ ਤੋਂ ਬਾਹਰ ਚਲੇ ਜਾਣਗੇ ਦੇਸ਼ ਤੋਂ ਬਾਹਰ ਚਲੇ ਜਾਣਗੇ ਤੇ ਜਾਓ ਨਸ਼ਾ ਵੇਚਣਾ ਛੱਡ ਦੇਣਗੇ ਕੋਈ ਹੋਰ ਕੰਮ ਕਰਨਗੇ ਜਾਂ ਫਿਰ ਜੇਲ੍ਹ ਦੇ ਵਿੱਚ ਹੋਣਗੇ ਉਹ ਹੋਰ ਕੋਈ ਚਾਰਾ ਨਹੀਂ ਉਹਨਾਂ ਦੇ ਕੋਲ ਇਹ ਜਿਹੜਾ ਬਿਲਕੁਲ ਜਿਹੜਾ ਕਲੀਅਰ ਮੈਸੇਜ ਆ ਔਰ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਨਸ਼ਾ ਚਾਹੇ ਉਹ ਮੈਡੀਕਲ ਹੋਵੇ ਜਾਂ ਦੂਜਾ ਹੋਵੇ ਉਹਨੂੰ ਬਰਦਾਸ਼ਤ ਨਾ ਕਰਨਾ ਔਰ ਮੈਂ ਅਗਲੇ ਜਿਹੜਾ ਹੈਗਾ ਸੋਮਵਾਰ ਨੂੰ ਨਰਨ ਜਾ ਰਿਹਾ ਜੀ ਯੂਨੀਅਨ ਹੈਲਥ ਮਿਨਿਸਟਰ ਨੂੰ ਤੇ ਉਹਦੇ ਨਾਲ ਜਿਹੜੇ ਆਨਲਾਈਨ ਫਾਰਮੇਸੀ ਦਾ ਇਸ਼ੂ ਹੈ ਕਿ ਜਿਹੜੀ ਇਹ ਦਵਾਈਆਂ ਬਹੁਤ ਸਾਰੀਆਂ ਜਿਵੇਂ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦੇ ਵਿੱਚ ਈ ਸਿਗਰਟ ਦਾ ਵੇਪਿੰਗ ਹੈ ਔਰ ਹੋਰ ਜਿਹੜੀਆਂ ਮੈਡੀਕਲ ਜਿਹੜੀਆਂ ਲੋਕ ਦਵਾਈਆਂ ਮੰਗਾਉਂਦੇ ਆ ਉਹ ਵੀ ਬੰਦੇ ਨਾਲ ਇਸੂ ਜਿਹੜਾ ਟੇਕ ਅਪ ਕਰਾਂਗਾ ਜਿੰਨੇ ਵੀ ਹੋਰ ਸਾਡੇ ਦੇ ਨਾਲ ਸੰਬੰਧਤ ਜਿਹੜੀ ਫੋਰਸਮੈਂਟ ਦੇ ਸੰਬੰਧਤ ਆ ਉਹ ਅਸੀਂ ਇਹਦੇ ਨਾਲ ਟੇਕ ਅਪ ਕਰਾਂਗੇ ਬੜਾ ਓਵਰਆਲ ਬਹੁਤ ਅੱਛਾ ਚੱਲ ਰਿਹਾ ਜਿਹੜਾ ਯੁੱਧ ਨਸ਼ੇ ਵਿਰੋਧ ਦਾ ਪਰਮਹੰਗਾਰਾ ਮਿਲ ਲਿਆ ਸੋਸਾਇਟੀ ਦੇ ਵਿੱਚੋਂ ਸਮਾਜ ਦੇ ਵਿੱਚੋਂ ਪਿੰਡਾਂ ਚੋਂ ਮੱਲਿਆਂ ਦੇ ਵਿੱਚੋਂ ਔਰ ਲੋਕ ਖੁੱਲ ਕੇ ਆ ਗਿਆ ਰਹੇ ਮੇਰੇ ਨਾਲ ਗੱਲ ਕੀਤੀ ਜਾਇ ਪਿੰਡ ਰੋਂਗਲਾ ਹੈ ਤੇ ਉਹਦੇ ਵਿੱਚ ਪਿੰਡ ਵਾਲਿਆਂ ਨੇ ਕਿਹਾ ਕਿ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਕਿ ਦੋ ਵਿਅਕਤੀ ਨਸ਼ਾ ਵੇਚ ਰਹੇ ਨੇ ਉਹਨਾਂ ਨਾਲ ਕੱਲ ਗੱਲ ਵੀ ਕੀਤੀ ਪਿੰਡ ਵਾਲਿਆਂ ਨੇ ਕੱਟੇ ਹੋ ਗਏ ਮੈਂ ਅੱਜ ਜਨਤਾ ਦਰਬਾਰ ਕਰਕੇ ਆਇਆ ਜੀ ਮੇਰੇ ਕੋਲ ਆਈ ਸੀ ਬੰਦੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਆ ਦੇਖੋ ਗੱਲ ਇਹ ਹੁੰਦੀ ਆ ਵੀ ਜਦੋਂ ਆਪਾਂ ਕੋਈ ਕਾਰਵਾਈ ਕਰਦੇ ਆ ਉਹ ਉਹਨੂੰ ਇੱਕ ਪ੍ਰੋਸੈਸ ਆ ਉਹਦੀ ਜਿਹੜੀ ਮਤਲਬ ਆ ਨਾ ਉਹ ਚਲਦੀ ਪਈ ਆ ਤੇ ਤੁਸੀਂ ਜਿੱਥੇ-ਜਿੱਥੇ ਵੀ ਕੋਈ ਨਸ਼ਾ ਵੇਚਣ ਵਾਲਾ ਹੈਗਾ ਉਹ ਜਿਵੇਂ-ਜਿਵੇਂ ਸਾਡੇ ਕੋਲ ਇਨਪਾਰਟ ਆ ਰਹੀ ਉਹ ਕਾਰਵਾਈ ਚੱਲਦੀ ਪਈ ਹੈ ਮੰਤਰੀ ਸਾਹਿਬ ਜਿਵੇਂ ਉਹਨਾਂ ਨੇ ਕਿਹਾ ਹੈਗਾ ਇੱਕ ਇੱਕ ਸਕੰਦ ਦੀ ਮੈਂ ਮੇਰਾ ਸਵਾਲ ਜੀ ਮੰਤਰੀ ਸਾਹਿਬ ਜਿਵੇਂ ਤੁਸੀਂ ਵਧੀਆ ਕੰਮ ਕਰ ਰਹੇ ਹੋ ਕਹਿੰਦੇ ਆਪੋਜੀਸ਼ਨ ਵਾਲੇ ਪਰ ਜਿਹੜੇ ਵੱਡੇ ਮਗਰਮਾਚਾ ਉਹਨਾਂ ਦੇ ਜਿਹੜੇ ਹੈਗੇ ਆ ਕੋਠੀਆਂ ਜਾਂ ਮਕਾਨ ਆ ਉਹ ਨਹੀਂ ਢਾਰੇ ਨਾ ਹੀ ਕੋਈ ਜ਼ਮੀਨ ਜਬਤ ਕਰੀ ਇਹ ਤੇ ਆਪੋਜੀਸ਼ਨ ਦਾ ਕਹਿਣਾ ਨਹੀਂ ਨਹੀਂ ਥੋੜਾ ਜਿਆਦਾ ਇੰਤਜ਼ਾਰ ਕਰੋ ਜੀ ਉਹ ਵੀ ਸਾਰਾ ਕੁਝ ਹੋ ਰਿਹਾ ਉਹਦੀ ਵੀ ਇਲੀਗਲ ਕਾਰਵਾਈ ਸਾਰੇ ਚੱਲਦੀ ਹੈ ਸਰ ਜੀ ਤੁਹਾਡੇ ਕੋਲ ਕਿੰਨੇ ਜਿਹੜੇ ਮੁੰਡੇ ਨੇ ਤੁਹਾਡੇ ਕੋਲ ਡਾਕਟਰ ਹੋ ਚੁੱਕੇ ਨੇ ਨਸ਼ਾ ਕਰਨ ਵਾਲੇ ਕੋਈ ਡੇਟਾ ਹੈਗਾ ਹੈਗਾ ਜੀ ਹੈਗਾ ਤੁਹਾਡੇ ਪਹਿਲਾਂ ਪਹਿਲਾਂ ਸੀਗਾ ਜੀ ਤਕਰੀਬਨ 700 ਸੀ ਹੁਣ 1400 ਦੇ ਕਰੀਬ ਹੈ ਜੀ ਇਹ ਪੂਰਾ ਪੰਜਾਬ ਦੇ ਵਿੱਚ ਇਹ ਪੂਰੇ ਪੰਜਾਬ ਦਾ ਡਾਟਾ ਜੀ ਡਾਕਟਰ ਸਾਹਿਬ ਪੁਲਿਸ ਵੀ ਨੂੰ ਬੋਲਵੇ ਉਹਨਾਂ ਦਾ ਕੋਈ ਡਰਗ ਟੈਸਟ ਹੋਏਗਾ ਜੀ ਹਾਂ ਜੀ ਦੇਖੋ ਜਦੋਂ ਜਦੋਂ ਆਪਾਂ ਇੱਕ ਨਾ ਜੀ ਲੜਾਈ ਲੜਦੇ ਆ ਨਾ ਜੀ ਜਦੋਂ ਆਪਣੀ ਜੇ ਸਪੋਜ਼ ਪਾਕਿਸਤਾਨ ਨਾਲ ਲੜਾਈ ਲੜੀ ਹੋਈ ਹੈ ਜੀ ਉਹਦੇ ਵਿੱਚ ਮਤਲਬ ਫੌਜ ਵੀ ਕੰਮ ਕਰ ਰਹੀ ਸੀ ਆਪਣੇ ਪਿੰਡਾਂ ਦੇ ਵਿੱਚ ਵੀ ਬੰਦੇ ਜਿਹੜੇ ਸੀਗੇ ਉਹਨਾਂ ਨੇ ਐਕਚੁਅਲੀ ਜਿਹੜੀ ਲੜਾਈ ਸੀ ਉਹ ਕਿਹਾ ਜਾਂਦਾ ਕਿ ਪਿੰਡਾਂ ਦੇ ਬੰਦਿਆਂ ਨੇ ਤੇ ਬ੍ਰਿਟਿਸ਼ ਨਾਲ ਲੜ ਕੇ ਜਿੱਤੀ ਸੀ ਉਹ ਗੱਡਿਆਂ ਦੇ ਉੱਤੇ ਰੋਟੀਆਂ ਬਣਾ ਕੇ ਲੈ ਕੇ ਜਾਂਦੇ ਸੀ ਮੈਂ ਬਚਪਨ ਛੋਟਾ ਜਾਂ ਹੁੰਦਾ ਸੀਗਾ ਮੰਤਰੀ ਸਾਹਿਬ ਇਸ ਵੇਲੇ ਜਿਹੜਾ ਮੁੱਦਾ ਹੈਗਾ ਜੀ ਉਹ ਹੈਗਾ ਕਿ ਪੰਜਾਬ ਦੇ ਵਿੱਚ ਜੋ ਪੰਜਾਬ ਦੀ ਇਹਨਾਂ ਨੇ ਹਾਲਤ ਕੀਤੀ ਸੀ ਲੋਕ ਤਰਾਹੀ ਤਰਾਹੀ ਕਰ ਰਹੇ ਸੀਗੇ ਜੀ ਮਾਮਾ ਸਾਡੇ ਕੋਲੇ ਰੋਂਦੀਆਂ ਆਉਂਦੀਆਂ ਸੀ ਲੋਕ ਹੈਲਪਲੈਸ ਮਹਿਸੂਸ ਕਰ ਰਹੇ ਸੀ ਉਹ ਮਤਲਬ ਜੋ ਪਿਛੜੀਆਂ ਸਰਕਾਰਾਂ ਨੇ ਜਿਸ ਤਰ੍ਹਾਂ ਨਸ਼ਾ ਪੰਜਾਬ ਦੇ ਵਿੱਚ ਫਲਾਇਆ ਤੁਸੀਂ ਮੈਨੂੰ ਦੱਸੋ ਕਿ ਤੁਸੀਂ ਜਦੋਂ ਕੁਛ ਤਾਂ ਬਿੰਨੇ ਜੀ ਤੁਹਾਡੇ ਵਰਗੇ ਜਿਹੜੇ ਬੰਦੇ ਆ ਜਿਹਨਾਂ ਨੂੰ 10 15 20 ਸਾਲ ਹੋ ਗਏ ਪੰਜਾਬ 'ਚ ਕਦੇ ਤੁਸੀਂ ਗੈਂਗਸਟਰ ਦਾ ਨਾਮ ਸੁਣਿਆ ਸੀ ਅਸੀਂ ਸੁਣਦੇ ਸੀ ਵੀ ਵਾਸੇਪੁਰ ਦੇ ਫਲਾਨੇ ਦੀ ਯੂਪੀ ਬਿਹਾਰ ਚੋਂ ਦੇ ਸੀ ਗੈਂਗਸਟਰ ਪੰਜਾਬ ਦੇ ਵਿੱਚ ਗੈਂਗਸਟਰ ਕਲਚਰ ਕੌਣ ਲੈ ਕੇ ਆਇਆ ਪੰਜਾਬ ਦੇ ਵਿੱਚ ਨਸ਼ੇ ਨਹੀਂ ਹੁੰਦੇ ਸੀ ਮੈਂ ਖੁਦ ਜਿਹੜਾ ਹੈਗਾ ਉਹ 94 ਦੇ ਵਿੱਚ ਮੈਂ 92 94 ਦੇ ਵਿੱਚ ਮੈਂ ਐਚ ਆਈ ਵੀ ਐਸ ਦੇ ਉੱਤੇ ਪਹਿਲੀ ਰਿਸਰਚ ਕੀਤੀ ਸੀ ਨਾਰਥਰਨ ਇੰਡੀਆ ਦੇ ਵਿੱਚ ਪੀ ਜੇ ਨੇ ਮਿਲਤੀ ਕੀਤੀ ਸੀ ਪੰਜਾਬ ਦੇ ਵਿੱਚ ਇੱਕ ਬੰਦਾ ਵੀ ਟੀਕਾ ਲਾਣ ਵਾਲਾ ਨਹੀਂ ਸੀਗਾ ਇੰਜੈਕਟਡ ਡਰਗ ਯੂਜ਼ਰ ਨਹੀਂ ਸੀਗਾ ਸਿਰਫ ਫੀਮ ਤੇ ਭੁਖੀ ਵਾਲੇ ਹੁੰਦੇ ਸੀ ਉਹ ਵੀ ਕਿਸੇ ਕਿਸੇ ਪਿੰਡ ਤੇ ਹੁੰਦਾ ਸੀ ਸਾਰੇ ਪਿੰਡਾਂ 'ਚ ਨਹੀਂ ਹੁੰਦੇ ਸੀ ਇਹ ਨਸ਼ਾ ਕੌਣ ਲੈ ਕੇ ਆਇਆ ਜੀ ਮਾਲੋ ਨੇ ਇਸ ਵੇਲੇ ਮੁੱਦਾ ਜਿਹੜਾ ਹੈਗਾ ਉਹ ਹੈਗਾ ਕਿ ਅਸੀਂ ਬੱਚਾ ਨੂੰ ਟੀਕੇ ਲਾਣ ਤੋਂ ਰੋਕਣਾ ਜਿਹੜੇ ਬੰਦੇ ਆਪਣੇ ਛੋਟਾ ਨੰਬਰ ਨਹੀਂ ਹੁੰਦਾ ਜੀ 10 ਲੱਖ ਜਿਹੜੇ ਬੰਦੇ ਨਸ਼ੇ ਦੀ ਲਤ ਲੱਗੀ ਹੈ ਜਿਹਨਾਂ ਨੂੰ ਉਹਨਾਂ ਨੂੰ ਇਹਦੇ 'ਚ ਕੱਢਣਾ ਆਪਾਂ ਉਹਨਾਂ ਨੂੰ ਉਹਨਾਂ ਨੂੰ ਕੰਮ ਤੇ ਲਾਣਾ ਇਸ ਵੇਲੇ ਆਪਾਂ ਜਿਹੜਾ ਫੋਕਸ ਹੈ ਨਾ ਜੀ ਉਹ ਦੂਜਿਆਂ ਕੰਮ ਤੇ ਕੋਈ ਕਹਿ ਦਿੰਦਾ ਜੀ ਵੀ ਇਥੋਂ ਵਿਧਾਨ ਸਭਾ ਤੋਂ ਮੇਰਾ ਟੈਸਟ ਕਰਾਓ ਉਹਦਾ ਟੈਸਟ ਕਰਾਓ ਇਹ ਗੱਲਾਂ ਵੀ ਹੋ ਜਾਣਗੀਆਂ ਇਹਨਾਂ ਦੇ ਸਾਰਿਆਂ ਦੇ ਟੈਸਟ ਵੀ ਹੋ ਜਾਣਗੇ ਟੈਸਟ ਸਾਰਿਆਂ ਦੇ ਹੋ ਜਾਣਗੇ ਸਭ ਦੇ ਟੈਸਟ ਹੋ ਜਾਣਗੇ ਤੁਹਾਡੇ ਮੇਰੀ ਗੱਲ ਸੁਣੋ ਮੇਰੀ ਗੱਲ ਸੁਣੋ ਪੋਲੀਟਿਸ਼ੀਅਨ ਕਹਿੰਦੇ ਆ ਮੀਡੀਆ ਤੁਸੀਂ ਵੀ ਕਹਿੰਦੇ ਸਾਡਾ ਵੀ ਕਰਾਓ ਤੁਹਾਡਾ ਵੀ ਕਰਾ ਦਿਓ ਕਰਾਓ ਜਿਹੜਾ ਉਹ ਪੰਜਾਬ ਦੇ ਵਿੱਚੋਂ ਖਤਮ ਹੋਣਾ ਚਾਹੀਦਾ ਇਹ ਚਿੰਤਾ ਰਾਸ਼ਪਤਰੀ ਨੇ ਵੀ ਜਤਾਈ ਜੀ ਰਾਸ਼ਪਤਰੀ ਜਿਹੜੇ ਪੈਦਲ ਯਾਤਰਾ ਕਰ ਰਹੇ ਨੇ ਲੇਕਿਨ ਉਸ ਦੇ ਵਿੱਚ ਕਿਸੇ ਵੀ ਸ ਨਹੀਂ ਲਿਆ ਇਹਦੇ ਵਿੱਚ ਕਮੀ ਕਿਉਂ ਹੈ ਸਰ ਦੇਖੋ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੈਸ਼ਨਲ ਕਲੀਅਰ ਅਸੀਂ ਇੱਕ ਤਹਿਈਆ ਕਰਕੇ ਇੱਕ ਇਨੀਸ਼ੀਏਟਿਵ ਲਿਆ ਜਿਹੜਾ ਕਿ ਜਿਹਦੀ ਐਪਰੀਸ਼ੀਏਸ਼ਨ ਪੰਜਾਬ 'ਚ ਵੀ ਹੋ ਰਹੀ ਹੈ ਦੂਜੇ ਸੂਬਿਆਂ 'ਚ ਵੀ ਹੋ ਰਹੀ ਹੈ ਯੂਨੀਅਨ ਹੋਮ ਮਿਨਿਸਟਰ ਨੇ ਵੀ ਕੀਤੀ ਹੈ ਮਤਲਬ ਕੋਈ ਇਹੋ ਜਿਹਾ ਲੀਡਰ ਨਹੀਂ ਹੋਊਗਾ ਜਿਹਨੇ ਇਹ ਨਾ ਕਿਹਾ ਹੋਵੇ ਵੀ ਕੰਮ ਤਾਂ ਬਹੁਤ ਚੰਗਾ ਜੀ ਹੈ ਤੇ ਉਹ ਵੀ ਆਪਣੇ ਜਿਹੜੇ ਜਿਹੜੇ ਸਾਰੇ ਜਣੇ ਉਹਨੂੰ ਕਰ ਰਿਹਾ ਕੋਈ ਗੱਲ ਨਹੀਂ ਜਿਹੜਾ ਵੀ ਇਹਨੂੰ ਸਪੋਰਟ ਕਰਦਾ ਉਹਦਾ ਅਸੀਂ ਬਖ ਨਹੀਂ ਰਾਜਪਾਲ ਰਾਜਪਾਲ ਕਰ ਰਹੀ ਜੀ ਬੈਠੋ ਦੇਖੋ ਮੇਰੀ ਗੱਲ ਸੁਣੋ ਜੀ ਪੰਜਾਬ ਸਰਕਾਰ ਨੂੰ ਯੋਗਦਾਨ ਉੱਤੇ ਕਿਤਨੇ ਕਿਤਨੇ ਬੋਹਣਾ ਚਾਹੀਦਾ ਤੁਸੀਂ ਤੁਸੀਂ ਦੇਖੋ ਮੈਂ ਹਰ ਇੱਕ ਬੰਦਾ ਕੰਮ ਕਰ ਰਿਹਾ ਨਾ ਜੀ ਮੈਂ ਵੀ ਕੰਮ ਕਰ ਰਿਹਾ ਹਾਂ ਰਾਜਪਾਲ ਸਾਹਿਬ ਵੀ ਕਰ ਰਿਹਾ ਜਿਹੜਾ ਇੱਕ ਹੈੱਡ ਆਫ ਦੀ ਸਟੇਟ ਹੁੰਦਾ ਜਿਹੜਾ ਇੱਕ ਹੈੱਡ ਆਫ ਦੀ ਗਵਰਨਮੈਂਟ ਹੁੰਦਾ ਉਹਨਾਂ ਦੇ ਲੈਵਲ ਤੇ ਇਹ ਗੱਲਬਾਤ ਚੰਗੀ ਹੁੰਦੀ ਆ ਆਪਣਾ ਜਿਹੜਾ ਹੈਗਾ ਜੇ ਗੱਲ ਜੇ ਨਸ਼ੇ ਛਡਾਣ ਦੀ ਕਰ ਰਿਹਾ ਜਿਹੜਾ ਵੀ ਕਰ ਰਿਹਾ ਚਾਹੇ ਯੂਨੀਅਨ ਹੋਮ ਮਿਨਿਸਟਰ ਕਰ ਰਿਹਾ ਜਿਹੜਾ ਵੀ ਕਰ ਰਿਹਾ ਚੰਗੀ ਗੱਲ ਹੈ ਜੀ ਡਾਕਟਰ ਸਾਹਿਬ ਇਹ ਸਵਾਲ ਸੀ ਕਿ ਜੇਨੇ ਕੋਈ ਸਰਕਾਰੀ ਮੁਲਾਜ਼ਮ ਜਾਂ ਫਿਰ ਸਰਕਾਰੀ ਅਧਿਕਾਰੀ ਨਸ਼ਾ ਵੇਚਣ ਵਾਲਾ ਕਰੋਨਾ ਟਸਕਰੀ ਚ ਹੋਏਗਾ ਉਹਦੇ ਕਰਤੇ ਪੀਲਾ ਪੰਡਾ ਚੱਲੇਗੀ ਆ ਤੁਹਾਡੇ ਸਾਹਮਣੇ ਹੋ ਰਿਹਾ ਜੀ ਫਰਲੀ ਕੁੜੀ ਕੱਢਤੀ ਜਿਉਂ ਨਾ ਕਿੱਥੇ ਚੱਲੇਗਾ ਕੋਈ ਰਾਤ ਨਹੀਂ ਹੋਏਗੀ ਦੇਖੋ ਉਹਦੇ ਚ ਜਿਹੜਾ ਤੁਹਾਡਾ ਨਾ ਜੀ ਘਰ ਵਾਲੀ ਗੱਲ ਆ ਉਹਦੇ ਚ ਦੋਸ਼ ਹੋ ਆ ਜਾਂਦੇ ਆ ਇੱਕ ਤਾਂ ਹੈਗਾ ਕਿ ਉਹ ਉਹਨੇ ਮਤਲਬ ਜ਼ਮੀਨ ਉਹਦੀ ਆਪਣੀ ਹੈ ਇਹ ਪੀਲਾ ਪੰਚਾ ਸਿਰਫ ਉੱਥੇ ਚੱਲਦਾ ਜਿੱਥੇ ਜ਼ਮੀਨ ਉਹਦੀ ਆਪਣੀ ਨਹੀਂ ਹੈ ਉਹਨੇ ਧੱਕੇ ਨਾਲ ਦੱਬੀ ਹੋਈ ਸੀ ਪਿੰਡ ਵਾਲੇ ਕੇਸ ਲੜਦੇ ਪਏ ਸੀ ਉਹਦੇ ਵਿੱਚ ਡਾਕੂਮੈਂਟਰੀ ਐਵੀਡੈਂਸ ਹੈ ਕਿ ਉਹ ਪੰਚਾਇਤ ਦੀ ਜ਼ਮੀਨ ਹੈ ਜਾਂ ਉਹਨੇ ਕਿਸੇ ਹੋਰ ਬੰਦੇ ਦੀ ਜ਼ਮੀਨ ਉਹਦੀ ਵੀ ਨਾ ਉਹ ਇੱਕ ਇੱਕ ਉਹਦਾ ਮਤਲਬ ਐਡੀਸ਼ਨਲ ਇਸ਼ੂ ਹੈ ਸਰ ਜੀ ਆਪਨ ਸਭ ਤੋਂ ਜ਼ਿਆਦਾ ਨਸ਼ਾ ਕਿਹੜਾ ਤੁਹਾਡੇ ਕੋਲ ਜਿਹੜਾ ਕਵਰ ਹੋਇਆ ਸਭ ਤੋਂ ਜ਼ਿਆਦਾ ਮੈਂ ਕਿਹਾ ਕਿ ਨਾ ਰਿਹਾ ਜਿਹੜਾ ਤੁਹਾਡੇ ਕੋਲ ਰਿਕਵਰ ਹੋਇਆ ਜੀ